ਸਤਿ ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਵੀਰਾਂ ਕੇ ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਪਰ ਲੈ ਕੇ ਆ ਤੁਹਾਡੇ ਵਾਸਤੇ ਇੱਕ ਸਪੈਸ਼ਲ ਤੋਹਫਾ, ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈਗਾ, ਮਹਿੰਦਰਾ 475 DI tractor, ਪੂਰਾ ਚੰਗਾ, ਸਾਰਾ ਟਰੈਕਟਰ ਓਰੀਜਨਲ ਸਾਫ ਕੰਡੀਸ਼ਨ ਦਾ। ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ। 1996 ਮਾਡਲ ਆ। ਟਰੈਕਟਰ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਜਮਾ ਕੋਕਾ ਪੀਸ ਹੀ ਪਿਆ ਗਾ, ਸੁੱਕਿਆ ਟਰੈਕਟਰ ਹੈਗਾ। ਜੇ ਆਪਾਂ ਟਰੈਕਟਰ ਦੀ ਕੰਪਨੀ ਦੀ ਗੱਲ ਕਰੀਏ ਨਾ, ਮਗਰਲੇ ਟਾਇਰ ਹੈਗੇ ਸੀਏਟ ਕੰਪਨੀ ਦੇ, ਮੂਹਰਲੇ ਟਾਇਰ ਹੈਗੇ ਅਪੋਲੋ ਕੰਪਨੀ ਦੇ। ਕਿਸੇ ਪਾਸੇ ਗਲਿਆ ਨਹੀਂ, ਫਲਿਆ ਨਹੀਂ, ਪੂਰਾ ਸਾਫ ਸੁਥਰਾ, ਚੰਗੀ ਕੰਡੀਸ਼ਨ, ਐਨ ਲਿਸ਼ਕਾਂ ਮਾਰਦਾ ਪਿਆ ਟਰੈਕਟਰ। ਇਹੋ ਜਿਹੇ ਟਰੈਕਟਰ ਖਰੀਦਣ ਲਈ ਆਪਣੇ ਨਾਲ ਕਰ ਲਿਓ ਸੰਪਰਕ। ਆਪਣਾ ਨੰਬਰ ਨੋਟ ਕਰ ਲਓ, 8872672321, 8872672321, 7837379794। ਦੁਬਾਰੇ ਫਿਰ ਬੋਲ ਦੇਣਾ, 7837379794। ਜੇ ਆਪਾਂ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ ਨਾ ਜੀ, ਪੂਰਾ 2 ਲੱਖ ਰੁਪਇਆ ਟਰੈਕਟਰ ਦੀ ਡਿਮਾਂਡ ਹੈਗੀ। 2 ਲੱਖ ਦੇ ਵਿੱਚੋਂ ਕਹਿੰਦੇ ਪੂਰਾ ਮਾਣ ਤਾਣ ਹੋ ਜਾਊਗਾ। ਟਰੈਕਟਰ ਤੇ ਰੰਗ ਵੰਨ ਪੂਰਾ ਫੁੱਲ ਪਿਆ, ਜਿੰਨਾ ਵੀ ਕਹਿ ਦਈਏ। ਇੰਨਾ ਸੋਹਣਾ ਟਰੈਕਟਰ ਆ ਤੇ ਇੰਨੇ ਸ਼ੌਂਕ ਨਾਲ ਰੱਖਿਆ ਟਰੈਕਟਰ ਬਹੁਤ ਘੱਟ ਦੇਖਣ ਨੂੰ ਮਿਲਦਾ ਬਾਈ। ਫੋਨ ਤੇ ਆਪਣੇ ਨਾਲ ਕਰ ਲਿਓ ਗੱਲ। ਤੇ ਵੀਡੀਓ ਨੂੰ ਕਰ ਦਿਓ ਬਈ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਬਈ ਆਪਣਾ Sandhu Talwandi Sabo.